ਹੈਲੋ, ਕੀ ਹਾਲ ਆ ਵੀਰੇ? ਅੱਜ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਵਿਖਾਉਣੀ ਆ, ਠੀਕ ਆ? ਗੌਰ ਨਾਲ ਦੇਖੋ, ਮੇਰੇ ਨਾਲ ਨਾਲ ਤੁਰਿਓ, ਠੀਕ ਆ? ਤੇ ਵੀਡੀਓ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਈ ਫੁਰਤੀ ਨਾਲ ਆਈ ਆਈ ਕੈਮਰਾਮੈਨ, ਜਲਦੀ ਜਲਦੀ ਲੈ ਕੇ ਆਈ, ਲੈ ਕੇ ਆਈ, ਲੈ ਕੇ ਆਈ। ਆਈ ਆਈ ਆਈ, ਆ ਵੀ ਆ ਵੀ ਆ ਵੀ ਆ ਵੀ ਆ ਵੀ।
ਸਤਿ ਸ੍ਰੀ ਅਕਾਲ ਜੀ ਕੋਚ ਜੀ।
ਬਸ ਵੀ ਬਸ। ਆ ਪਿੰਡਾਂ ਵਾਲੀ ਜਨਤਾ, ਇੱਕ ਵਾਰੀ ਮੈਨੂੰ ਇਹ ਦੱਸਿਓ, ਆ ਜਿਹੜਾ ਸ਼ਹਿਰ ਵਾਲੇ ਜਵਾਕ ਹੁੰਦੇ ਨਾ, ਉਹ ਮੋਟੇ ਡਾਢੇ ਪਤਾ ਕਿਉਂ ਹੁੰਦੇ ਆ? ਕਿਉਂਕਿ ਉਹਨਾਂ ਨੂੰ ਮਿੱਟੀ ਨਹੀਂ ਮਿਲਦੀ। ਆ ਪਿੰਡਾਂ ਵਾਲੇ ਜਵਾਕ ਵੇਖੋ, ਮਿੱਟੀ 'ਚ ਘੁਲਦੇ ਆ, ਠੀਕ ਆ? ਮਿੱਟੀ 'ਚ ਤੱਤ ਇੰਨੇ ਕਾ ਜਿਹੜੀ ਮਿੱਟੀ ਇਹਨਾਂ ਨੂੰ ਮੋਟੇ ਨਹੀਂ ਹੋਣ ਦਿੰਦੀ, ਕੰਮਕਾਰ ਵਧੀਆ ਕਰਦੇ ਆ। ਆ ਦੇਖ ਲਓ, ਮਿੱਟੀ 'ਚ ਘੁਲੀ ਜਾਂਦੇ ਆ। ਦੱਸੋ ਜੇ ਮੇਰੀ ਗੱਲ ਗਲਤ ਆ? ਸ਼ਹਿਰਾਂ ਦੇ ਜਵਾਕ ਬਰਗਰ ਪੀਜੇ ਖਾ ਕੇ ਬਹੁਤ ਮੋਟੇ ਹੁੰਦੇ ਆ ਤੇ ਕੰਮ ਨਹੀਂ ਕਰਦੇ ਤੇ ਨਾ ਕੰਮ ਹੁੰਦਾ ਹੀ ਆ। ਆ ਸਾਡੇ ਪਿੰਡਾਂ ਵਾਲੇ ਬੱਚਿਆਂ ਨੂੰ ਵੇਖੋ, ਠੀਕ ਆ? ਹੁਣ ਕਹਿ ਦਈਏ ਨਾ ਪਾਣੀ ਦੀ ਬਾਲਟੀ ਭਰ ਕੇ ਲਿਆ, ਹੁਣੇ ਲਿਆਉਣਗੇ ਚੁਟਕੀ ਨਾਲ। ਜੇ ਕਹਿ ਦਈਏ ਕਹੀ ਚੱਕ ਲਿਆ, ਕਹੀ ਚੱਕ ਲਿਆਉਣਗੇ। ਬਾਈ ਆ ਮਿੱਟੀ ਦੀ ਵਜ੍ਹਾ ਨਾਲ, ਕਿਉਂਕਿ ਮਿੱਟੀ 'ਚ ਖੇਡਦੇ ਆ, ਠੀਕ ਆ? ਤਾਂ ਕਰਕੇ ਇਹੋ ਜਿਹੇ ਪਤਲੇ ਪਤਲੇ ਜਿਹੇ ਪਏ ਆ, ਕੋਈ ਮੋਟੇ ਨਹੀਂ ਹੁੰਦੇ, ਕੰਮਕਾਰ ਹੀ ਵਧੀਆ ਕਰਦੇ ਆ, ਠੀਕ ਆ? ਅਗਲੀ ਵੀਡੀਓ ਲੈ ਕੇ ਜਲਦੀ ਆਵਾਂਗੇ। ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਬੱਚੇ ਮਿੱਟੀ 'ਚ ਖੇਡਦੇ ਆ, ਇਹਨਾਂ ਨੂੰ ਅੱਗੇ ਪਹੁੰਚਾਓ।